ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਸਮੂਹ ਸਿੱਖ ਪੰਥ ਨੂੰ ਤੇ ਪੰਜਾਬ ਨੂੰ ਆ। ਦੂਜੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਦੁਬਾਰਾ ਆ ਗਏ ਜੀ ਜਗਰਾਉਂ ਦੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ, ਦੁਬਾਰਾ ਐਂਟਰੀ ਹੋਈ ਆ। ਮਹਾਰਾਜ, ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਤਾਂ ਬੁਲਾਈ ਆ ਤੁਹਾਨੂੰ ਦੋ ਵਾਰੀ, ਪ੍ਰਸ਼ਾਸਨ ਨੂੰ ਵੀ ਮੁੜ ਕੇ ਇਹ ਨਾ ਕਿਹੋ ਵੀ ਅੰਮ੍ਰਿਤਪਾਲ ਸਿੰਘ ਨੇ ਕਿਡਨੈਪਿੰਗ ਕਰ ਲਈ, ਅੰਮ੍ਰਿਤਪਾਲ ਸਿੰਘ ਨੇ ਲੁੱਟ ਖੋਹ ਕੀਤੀ ਆ। ਬਾਬੇ ਲੱਖੇ ਵੱਲ ਰਹਿੰਦਾ, ਬਾਬੇ ਲੱਖੇ ਦਾ ਹੀ ਗੜਵਈ ਨਾਨਕਸਰ ਠਾਠ ਤੇ ਮੌਜੂਦਾ ਉਸ ਬੰਦੇ ਵੱਲੋਂ ਜਿਸ ਦਾ ਨਾਂ ਜੱਸੀ ਬਾਬਾ ਵੀ ਕਿਹਾ ਜਾਂਦਾ ਹੈ। ਤੇ ਇਹ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਵੀ ਉਹ ਤੁਹਾਡੇ ਕੋਲ ਨਹੀਂ ਰਹਿੰਦਾ। ਨਾਨਕਸਰੀਆਂ ਨੂੰ ਮੈਂ ਕਹਿ ਰਿਹਾ, ਅਸੀਂ ਸਾਡੇ ਕੋਲ ਲਾਈਵ ਵੀਡੀਓ ਪਈਆਂ ਤੁਹਾਡੇ ਨਾਲ ਬੈਠਿਆਂ ਦੀਆਂ, ਕੀਰਤਨ ਕਰਦਿਆਂ ਦੀਆਂ, ਹਜੇ ਦੋ ਦਿਨ ਪਹਿਲਾਂ ਦਾ ਹੀ। ਉਸ ਨੇ ਉਸ ਦੀਆਂ ਦੋ ਵੀਡੀਓ ਸਾਡੇ ਕੋਲੇ ਆਈਆਂ, ਜਿਹਨੇ ਸੱਤ ਅੱਠ ਸਾਲ ਦਾ ਬੱਚਾ ਤੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ, ਤੇ ਇਸ ਤਰ੍ਹਾਂ ਬਣਾਏ ਵੀ ਜਿਹੜੀ ਕਹਿਣੇ ਕਥਨੇ ਤੋਂ ਦੂਰ ਆ, ਅਸੀਂ ਜਿਹਨੂੰ ਦਿਖਾ ਵੀ ਨਹੀਂ ਸਕਦੇ। ਸਾਡੇ ਕੋਲ ਵੀਡੀਓ ਨੇ, ਅਸੀਂ ਅੱਖੀਂ ਵੇਖੀਆਂ ਤੇ ਅਸੀਂ ਤਫਤੀਸ਼ ਕੀਤੀ ਤੇ ਪਤਾ ਲੱਗਿਆ ਵੀ ਇਹ ਇੱਕ ਨਹੀਂ ਚਾਰ ਬੱਚਿਆਂ ਦੇ ਨਾਲ ਇਸ ਬੰਦੇ ਨੇ ਇੱਕ ਕਰਮ ਕੀਤਾ, ਜਿਹਦੇ ਤੋਂ ਦੋ ਲਾਪਤਾ ਬੱਚੇ ਨੇ। ਤੇ ਸਮੂਹ ਸਿੱਖ ਪੰਥ ਤੇ ਬਾਹਰ ਵਸਦੇ ਸਿੱਖ ਤੇ ਜਿੰਨੇ ਵੀ ਪੰਜਾਬ 'ਚ ਵਸਦੇ ਨੇ ਪੰਜਾਬੀ ਨੇ, ਤੇ ਉਹ ਦੇਖ ਲੈਣ ਨਤੀਜਾ ਕੀ ਆ ਬਾਬਿਆਂ ਦਾ। ਤੁਸੀਂ ਕਹਿੰਦੇ ਸੀਗੇ ਵੀ ਇਹ ਕਿਵੇਂ ਹੋ ਗਿਆ, ਬੀਬੀਆਂ ਦਾ ਕਸੂਰ ਆ। ਉਹ ਜਿਨ੍ਹਾਂ ਨੇ ਛੇ ਛੇ ਸੱਤ ਸੱਤ ਸਾਲ ਦੇ ਜਵਾਕ ਮੁੰਡੇ ਨਹੀਂ ਛੱਡੇ ਤੇ ਮੁੰਡੇ ਛੱਡ ਨਹੀਂ ਰਹੇ, ਹਜੇ ਅੱਜ ਹੀ ਵੀਡੀਓ ਆਈ ਆ, ਉੱਤੋਂ ਫੜਿਆ ਗਿਆ ਬਾਬਾ, ਤੇ ਉਹ ਕੁੜੀਆਂ ਨੂੰ ਕਿੱਥੇ ਛੱਡ ਦੇਣਗੇ? ਤੇ ਐਸਐਸਪੀ ਸਾਹਿਬ ਜਗਰਾਉਂ ਤੇ ਜਿਹੜਾ ਥਾਣਾ ਸੰਬੰਧਿਤ ਆ ਉਹਨੂੰ ਜਗਰਾਉਂ, ਉਹਨੂੰ ਨਾਨਕਸਰ ਠਾਠ ਨੂੰ, ਬਾਬਾ ਜੱਸੀ ਅਰੈਸਟ ਕਰੋ ਛੇਤੀ ਤੋਂ ਛੇਤੀ। ਬਾਬੇ ਜੱਸੀ ਨੂੰ ਫੜੋ, ਉਹਦੇ ਤੇ ਪੌਕਸੋ ਐਕਟ ਲਾਓ, ਉਹਦੀ ਤਫਤੀਸ਼ ਕਰੋ, ਉਹ ਡੇਰੇ ਦੇ ਵਿੱਚ ਜਾ ਕੇ ਤਫਤੀਸ਼ ਕਰੋ। ਇਸ ਸਬੰਧ ਦੇ ਵਿੱਚ, ਇਸ ਵੀਡੀਓ ਸਬੰਧ ਵਿੱਚ ਮੈਂ ਹੁਣ ਦੂਜੀ ਗੱਲਬਾਤ ਕਰਨ ਲੱਗਾ ਉਸ ਪਰਿਵਾਰ ਨਾਲ ਜਿਨ੍ਹਾਂ ਦੇ ਜਵਾਕ ਦੀ ਮੁੰਡੇ ਦੀ ਵੀਡੀਓ ਆਈ। ਅਕਸਰ ਪਰਿਵਾਰ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ। ਇਹ ਮਤ ਖਿਆਲ ਕਰਿਓ ਵੀ ਭੁੱਲ ਜਾਓ ਵੀ ਤੁਸੀਂ ਬਿਆਨ ਵਾਪਸ ਲੈ ਲਓਗੇ ਜੀ, ਜਵਾਕ ਤੋਂ ਬਿਆਨ ਦਵਾ ਦੋਗੇ ਜੀ, ਉਹ ਤਾਂ ਹੋਰ ਸੀ ਹੋਰ ਸੀ। ਨਾ, ਇਹ ਨਹੀਂ ਹੋ ਸਕਦਾ ਕਦੇ ਵੀ। ਬਿਆਨ ਦਓ ਚਾਹੇ ਨਾ ਦਿਓ, ਪਰ ਇਹ ਬਿਆਨ ਖਾਲਸਾ ਪੰਥ ਦੀ ਲਿਸਟ ਦੇ ਵਿੱਚ ਦਰਜ ਹੋ ਗਏ ਨੇ ਵੀ ਬਾਬੇ ਜੱਸੀ ਨੇ, ਲੱਖੇ ਬਾਬੇ ਦੇ ਸੇਵਾਦਾਰ ਨੇ, ਨਾਨਕਸਰ ਠਾਠ ਦੇ ਵਿੱਚ ਰਹਿੰਦੇ ਨੇ ਤੇ ਨਾਨਕਸਰ ਗੁਰਦੁਆਰਾ ਸਾਹਿਬ ਦੇ ਹੀ ਕਮਰੇ ਦੇ ਵਿੱਚ ਇੱਕ ਸੱਤ ਅੱਠ ਸਾਲ ਦੇ ਬੱਚੇ ਦੇ ਨਾਲ ਸਰੀਰਕ ਸੰਬੰਧ ਬਣਾਏ, ਤੇ ਉਹ ਕਿਸ ਤਰ੍ਹਾਂ ਬਣਾਏ ਉਹ ਸਾਡੇ ਕੋਲ ਵੀਡੀਓ ਆ। ਕਿੱਥੋਂ ਕਿੱਥੋਂ ਬਿਆਨ ਮੁੱਕਰੋਗੇ ਤੁਸੀਂ?
ਇਹ ਰਾਤੇ ਰਾਤ ਪੁਲਿਸ ਐਕਸ਼ਨ ਚ ਆਵੇ, ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਜੇ ਤੱਕ ਅਸੀਂ ਨਹੀਂ ਪਹੁੰਚੇ, ਅਸੀਂ ਕਾਫੀ ਦੂਰ ਬੈਠੇ ਹਾਂ। ਤੇ ਫਿਰ ਜਦੋਂ ਸਾਡੇ ਵਰਗੇ ਵਿੱਚ ਆਉਂਦੇ, ਫਿਰ ਤੁਸੀਂ ਚੀਕਾਂ ਮਾਰਦੇ ਆ, ਆਹ ਜਿੰਨੇ ਸਾਧ ਲਾਣਾ ਹੈਗਾ ਵੀ ਇਹਨੂੰ ਕਿਹਨੇ, ਫਿਰ ਉੱਥੇ ਮੀਡੀਆ ਪੁੱਛਦਾ ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਬਾਬੇ ਦੀ ਕੁੱਟਮਾਰ ਕਰਨ ਦਾ। ਅਸੀਂ ਕੁਛ ਕੁ ਸਕਰੀਨਸ਼ਾਟ ਲਾ ਦਿੰਨੇ ਆ ਵੀਡੀਓ ਦੇ ਵਿੱਚ, ਸਮਝ ਲਿਓ। ਤੇ ਪਰ ਇਹ ਹਜੇ ਖੇਡ ਸ਼ੁਰੂ ਹੋਈ ਆ, ਠੀਕ ਆ ਜੀ। ਤੇ ਹੁਣ ਸੰਗਤ ਆਪ ਹੀ ਵੇਖ ਲਵੇ ਕਰਨਾ ਕੀ ਆ ਕੀ ਨਹੀਂ ਕਰਨਾ। ਅਸਲ ਦੇ ਵਿੱਚ ਇਹਦਾ ਰਿਜ਼ਲਟ ਤਾਂ ਕੋਈ ਹੋਰ ਹੀ ਆਊਗਾ। ਹਜੇ ਰੁਕ ਜਾਓ, ਹਜੇ ਹਜੇ ਵੇਖ ਰਹੇ ਆ ਤੁਹਾਡੇ ਮੂੰਹ ਵੱਲ, ਕਰ ਕੀ ਰਹੇ ਆ ਤੁਸੀਂ। ਮੈਂ ਮੈਂ ਤਾਂ ਰੋ ਪਿਆ ਉੱਥੇ ਵੀ ਇਹ ਬੋਲਦੇ ਕਿਉਂ ਨਹੀਂ ਬਾਬਾ ਲੱਖਾ ਘਾਲਾ, ਬਾਬਾ ਗੁਰਜੀਤ ਸਿੰਘ ਜੀ ਹੋਣੀ। ਤੇ ਬੋਲਣ ਤਾਂ ਜੇ ਆਪ ਸਹੀ ਹੋਣਗੇ। ਆਪਦੇ ਚੇਲੇ ਬਾਲਕਿਆਂ ਨੇ ਤਾਂ ਇਹਨਾਂ ਦੇ ਨੇ ਮੁੰਡੇ ਨਹੀਂ ਛੱਡੇ ਸੱਤ ਅੱਠ ਸਾਲ ਦੇ, ਉਹ ਪਾੜ ਕੇ ਰੱਖ ਤੇ ਸਰੀਰਕ ਸੰਬੰਧ ਬਣਾ ਬਣਾ ਕੇ। ਇਹ ਕਿੱਦਾਂ ਬੋਲਣਗੇ ਚਰਨ ਘਾਟ ਵਾਲੇ ਮਸਲੇ ਦੇ ਵਿੱਚ? ਤੇ ਹੁਣ ਦੇਖਦੇ ਆ ਕੀ ਗੱਲਬਾਤ ਬਣਦੀ ਆ। ਹੁਣ ਜੇ ਕੋਈ ਐਕਸ਼ਨ ਕਰਨਾ ਪਿਆ ਤੇ ਵੱਡੇ ਲੈਵਲ ਤੇ, ਅੱਗੇ ਜਿਵੇਂ ਕਿਹਾ ਸੀ ਉਵੇਂ ਹੋਊਗਾ। ਤੇ ਪਰ ਅਸੀਂ ਵੇਖਦੇ ਅੱਜ ਰਾਤੇ ਰਾਤ ਪੁਲਿਸ ਸਾਡੀ ਗੈਰ ਹਾਜ਼ਰੀ ਦੇ ਵਿੱਚ ਪਰਚਾ ਕੱਟ ਕੇ ਉਸ ਲੰਡਰ ਸਾਧ ਨੂੰ ਗ੍ਰਿਫਤਾਰ ਕਰਦੀ ਹੈ ਕਿ ਨਹੀਂ ਕਰਦੀ, ਤੇ ਉਸ ਸਥਾਨ ਦੀ, ਉਸ ਜਗ੍ਹਾ ਦੀ ਤਫਤੀਸ਼ ਹੋਣੀ ਚਾਹੀਦੀ ਹੈ ਇੱਥੇ ਕੀ ਕੁਛ ਹੁੰਦਾ ਰਿਹਾ ਵਾ, ਤੇ ਉੱਥੋਂ ਦੇ ਸੀਸੀਟੀਵੀ ਕੈਮਰੇ ਕੱਢਣ, ਰਿਕਾਰਡਿੰਗਾਂ ਕੱਢਣਾ ਚਾਹੀਦੀਆਂ। ਤੇ ਫਿਰ ਐਵੇਂ ਮੁੜ ਕੇ ਐਵੇਂ ਚੀਕਾਂ ਨਾ ਮਾਰਿਓ ਵੀ ਇੱਥੋਂ ਦੇ ਸੀਸੀਟੀਵੀ ਕੈਮਰੇ ਦੇ ਡੀਵੀਆਰ ਨਹੀਂ ਥਿਆਉਂਦੇ, ਤੇ ਮੁੜ ਕੇ ਉੱਥੇ ਸਿੰਘ ਆ ਜਾਣਗੇ। ਤੇ ਹੁਣ ਦੇਖਦੇ ਆ ਬਣਦਾ ਕੀ ਆ। ਆ ਇਸ ਵੀਡੀਓ ਨੂੰ ਜਿਹੜੀ ਹੈਗੀ ਗੱਲਬਾਤ ਵੀ ਤੁਸੀਂ ਕਰ ਲਿਓ। ਇਸ ਕੇਸ ਦੇ ਵਿੱਚ ਕੋਈ ਵੀ ਸਿੰਘ ਜਾਂ ਕੋਈ ਵੀ ਬੰਦਾ ਅੱਗੇ ਲੱਗੂਗਾ ਤੇ ਆਪਾਂ ਸਾਰਿਆਂ ਨੇ ਉਹਦਾ ਸਾਥ ਦੇਣਾ। ਕੋਸ਼ਿਸ਼ ਕਰਦੇ ਹਾਂ ਅਸੀਂ ਪਹੁੰਚਣ ਦੀ, ਤੇ ਬਾਕੀ ਇਹ ਮੋਰਚਾ ਸਾਂਝਾ ਹੀ ਚੱਲੂਗਾ ਤੇ ਦੇਖਦੇ ਹਾਂ ਵੀ ਪੁਲਿਸ ਇਹਦੇ ਵਿੱਚ ਕੀ ਐਕਸ਼ਨ ਲੈਂਦੀ ਆ। ਇਹਦੇ ਵਿੱਚ ਭਾਵੇਂ ਕਰੋੜਾਂ ਅਰਬਾਂ ਰੁਪਈਆ ਚੱਲ ਜੇ, ਪਰ ਇਹ ਬੰਦਾ ਅਸ- ਅਸਲੀ ਗੱਲ ਤਾਂ ਇਹ ਹੈ ਵੀ ਜੇ ਤੁਹਾਨੂੰ ਉਹ ਨਾਨਕਸਰੀਆਂ ਨੂੰ ਜਿਉਂਦਾ ਚਾਹੀਦਾ ਤੇ ਉਹਨੂੰ ਗ੍ਰਿਫਤਾਰ ਕਰਾ ਦਿਓ ਤੇ ਉਹਨੂੰ ਜੇਲ੍ਹ ਭੇਜ ਦਿਓ, ਬਸ। ਇਦੋਂ ਘੱਟ ਥੱਲੇ ਨਹੀਂ, ਥੱਲੇ ਦੀ ਗੱਲ ਨਹੀਂ ਕਰ ਸਕਦੇ। ਬਾਕੀ ਉਹ ਕਹਿੰਦੇ ਹੁੰਦੇ ਸਿਆਣੇ ਲਈ ਇਸ਼ਾਰਾ ਕਾਫੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।